ਆ ਵੀਰ ਜੀ, ਵੇਖ ਲਓ, ਮਨਪ੍ਰੀਤ ਸਰਪੰਚ ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਨੇ ਮਨਪ੍ਰੀਤ ਸਰਪੰਚ ਨੂੰ ਇੱਟਾਂ ਮਾਰੀ ਗਿਆ ਕ੍ਰੋਧ ਦੇ ਵਿੱਚ।
ਜਲਾਲਾਬਾਦ ਅਧੀਨ ਪੈਂਦੇ ਪਿੰਡ ਅਰਨੀਵਾਲਾ ਉਰਫ ਕਟੀਆਂ ਵਾਲੇ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਪੰਚਾਇਤ ਮੈਂਬਰ ਅਤੇ ਸਰਪੰਚ ਦੇ ਉੱਪਰ ਇੱਟਾਂ ਵੱਟਿਆਂ ਦੇ ਨਾਲ ਹਮਲਾ ਕੀਤਾ ਗਿਆ। ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਵਿਕਣ ਦੇਣਾ। ਤਾਂ ਇਸ ਦੇ ਤਹਿਤ ਜਦ ਬੀਤੇ ਦਿਨ ਪੰਚਾਇਤ ਮੈਂਬਰ ਘਰ ਘਰ ਜਾ ਨਸ਼ਾ ਨਾ ਵੇਚਣ ਦੀ ਅਪੀਲ ਕਰਨ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਇੱਕ ਘਰ ਦੇ ਵੱਲੋਂ ਉਹਨਾਂ ਦੇ ਉੱਪਰ ਇੱਟਾਂ ਵੱਟਿਆਂ ਦੇ ਨਾਲ ਹਮਲਾ ਕਰ ਦਿੱਤਾ। ਉਧਰ ਇਸ ਮਾਮਲੇ ਤੇ SSP Varinder Singh Brar ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਪੰਚਾਇਤ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਹੀ ਹੈ, ਤਾਂ ਮਤਾ ਪਾਉਣ ਤੋਂ ਬਾਅਦ ਉਹ ਪ੍ਰਸ਼ਾਸਨ ਦਾ ਸਾਥ ਜ਼ਰੂਰ ਲਵੇ, ਪ੍ਰਸ਼ਾਸਨ ਨਾਲ ਲੈ ਕੇ ਜ਼ਰੂਰ ਜਾਵੇ। ਦੱਸ ਦਈਏ ਕਿ ਜਲਾਲਾਬਾਦ ਦੇ ਅਧੀਨ ਪੈਂਦੇ ਪਿੰਡ ਕੱਟੀਆਂ ਵਾਲੇ ਦੀ ਇਹ ਵੀਡੀਓ ਹੈ, ਜਿੱਥੇ ਨਸ਼ਾ ਨਾ ਵੇਚਣ ਦੀ ਅਪੀਲ ਕਰਨ ਜਾ ਰਹੇ ਸਰਪੰਚ ਦੇ ਉੱਪਰ ਇੱਟਾਂ ਵੱਟਿਆਂ ਦੇ ਨਾਲ ਹਮਲਾ ਕੀਤਾ ਗਿਆ।
ਸਰ, ਇੱਕ ਨਾ ਅਰਨੀਵਾਲਾ ਇਲਾਕੇ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਚ ਕਹਿ ਰਹੇ ਕੋਈ ਸਰਪੰਚ ਔਰ ਕੁਝ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਰਪੰਚ ਨੇ ਕੋਈ ਆਵਾਜ਼ ਚੱਕੀ ਤੇ ਉੱਥੇ ਕੋਈ ਪੱਥਰ ਪੁੱਥਰ ਚੱਲ ਰਹੇ ਆ, ਇਸ ਤਰ੍ਹਾਂ ਦੀ ਕੋਈ ਵੀਡੀਓ।
ਉਹਦੇ 'ਚ ਨਾ ਬੜੀ ਮੇਰੇ ਅੱਜ ਮਿਲ ਕੇ ਗਏ ਨੇ ਸਰਪੰਚ ਸਾਹਿਬਾਨ। ਉਹਦੇ 'ਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਮੈਂ ਆਪਣੀ ਫੋਰਸ ਨੂੰ ਵੀ ਕਨਵਿੰਸ ਕਰਤਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਾਹਿਬਾਨ ਸਾਰਿਆਂ ਨੂੰ ਮਿਲ ਕੇ ਜਾਗਰਤ ਕਰਨ, ਪਰ ਜਦੋਂ ਕਿਤੇ ਇਹੋ ਜਿਹਾ ਸਟੈਪ ਜਾਂ ਚੈਕਿੰਗ ਕਰਨੀ ਹੈਗੀ ਆ ਤਾਂ ਪੁਲਿਸ ਨੂੰ ਜ਼ਰੂਰ ਬੁਲਾ ਲਿਆ ਜਾਵੇ। ਦੂਜੇ ਪਾਸੇ ਇਹ ਗੱਲ ਹੈਗੀ ਆ, ਚਲੋ ਉਹਦਾ ਚੈੱਕ ਕਰ ਰਹੇ ਸੀ, ਉਸ ਦੌਰਾਨ ਉਹਦੀ ਗੱਲ ਲੜਾਈ ਹੋਈ, ਉਹ ਉਸ SHO ਦਾ ਜਿਹੜਾ ਅਗਲਾ ਐਕਸ਼ਨ ਸੀਗਾ ਉਸ ਤੇ ਸੈਟੀਸਫਾਈ ਨਹੀਂ ਸੀਗੇ। ਤਾਂ ਮੈਂ ਉਹਨੂੰ ਅੱਜ ਹੀ ਮਿਲੇ ਸੀ ਤੇ ਮੈਂ ਉਹਨਾਂ ਨੂੰ ਕਹਿਤਾ ਹੈਗਾ ਕਿ ਉਹ ਬੰਦਿਆਂ ਤੇ ਕਾਰਵਾਈ ਹੋਊਗੀ, ਠੋਕ ਕੇ ਹੋਊਗੀ। ਉਹ ਸ਼ਰਾਬ ਦਾ ਕੋਈ ਕਾਰੋਬਾਰ ਕਰ ਰਹੇ ਸੀ, ਉਹਨਾਂ ਫੜਿਆ ਸੀ। ਪਰ ਫਿਰ ਵੀ ਮੇਰੀ ਇੱਕ ਬੇਨਤੀ ਹੈ ਕਿ ਜੇ ਪੁਲਿਸ ਤੁਹਾਡੇ ਨਾਲ ਨਹੀਂ ਜਾਊਗੀ, ਫਿਰ ਸਾਨੂੰ ਦੱਸਿਆ ਜਾਵੇ। ਪਰ ਐਟਲੀਸਟ ਜਦੋਂ ਆਪਾਂ ਜਾਂਦੇ ਆ, ਤੁਹਾਡਾ ਆਪਣਾ ਕੰਮ ਆ ਮਤਾ ਪਾਉਣਾ, ਮਤਾ ਪਾ ਕੇ ਆਪਾਂ ਸਾਰਿਆਂ ਨੂੰ ਅਵੇਅਰ ਕਰ ਦੇਣਾ, ਸਾਰੇ ਮਿਲ ਕੇ ਰਲ ਕੇ ਰਹਿਣਾ। ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਸਾਨੂੰ ਨਾਲ ਜਾਓ, ਅਸੀਂ ਨਾਲ ਸਹਿਯੋਗ ਕਰਾਂਗੇ, ਕਾਰਵਾਈ ਕਰਾਂਗੇ।
ਕਿੱਥੋਂ ਦੀ ਵੀਡੀਓ ਹੈ?
ਰਹਿੰਦਾ, ਉਹਦੇ ਚ ਕੀ ਰਹਿੰਦਾ, ਉਹ ਬੈਟਰ ਰਹਿੰਦਾ। ਜਦੋਂ ਆਪਾਂ ਕੋਈ ਇਹੋ ਜਿਹੀ ਕਾਰਵਾਈ ਕਰਦੇ ਹਾਂ ਤਾਂ ਕਈ ਵਾਰ ਜਿਹੜਾ ਹੈਗਾ ਦੂਜੇ ਪਾਸੋਂ ਕੋਈ ਰਿਜ਼ੈਂਟਮੈਂਟ ਹੋ ਜੇ ਤਾਂ ਉਹ ਫਿਰ ਇੱਕ ਤਰ੍ਹਾਂ ਦਾ ਉਹ ਸਾਰਾ ਜਿਹੜਾ ਹੈਗਾ ਇਲਜ਼ਾਮ ਆ ਜਾਂਦਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਜਿਹੜਾ ਹੈਗਾ ਬੜੇ ਯੰਗ ਸਰਪੰਚ ਆ, ਵਧੀਆ ਅੱਛੀ ਗੱਲ, ਅੱਛੀ ਸੋਚ ਆ ਉਹਨਾਂ ਦੀ, ਪਰ ਮੈਂ ਉਹਨਾਂ ਨੂੰ ਵੀ ਸਮਝਾਇਆ ਸੀ। ਤੇ ਦੂਜੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਫਿਰ ਇਹੋ ਜਿਹਾ ਖਰਾਬ ਕਰੂਗਾ, ਸਰਪੰਚ ਪੰਚਾਇਤ ਦੇ ਉਲਟ ਜਾਊਗਾ, ਸਾਰਿਆਂ ਦੇ ਉਲਟ ਜਾਊਗਾ, ਫਿਰ ਉਹ ਬਖਸ਼ਿਆ ਨਹੀਂ।
ਸਰ, ਇਹ ਕਿੱਥੋਂ ਦੀ ਵੀਡੀਓ ਵਾਇਰਲ ਹੋਈ ਜਿਹੜੀ?
ਇਹ ਚੱਕ ਅਰਨੀ ਵਾਲੇ ਦੀ ਹੈ। ਹੋ ਗਈ ਮੇਰੀ ਗੱਲ ਜੀ ਉਹਨਾਂ ਨਾਲ।
ਠੀਕ ਹੈ।
ਮੈਨੂੰ ਮਿਲ ਗਏ ਸੀ।